ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਇੱਦਾਂ ਹੀ ਨਾ ਤਿਆਰ ਹੋਈ ਸੀਗੀ ਜਾਣ ਵਾਸਤੇ। ਇੱਦਾਂ ਹੀ ਬੈਠੇ ਬੈਠੇ ਮਨ ਦੇ ਵਿੱਚ ਖਿਆਲ ਆ ਗਿਆ ਵੀ ਚਲੋ ਕੁਝ ਕੁ ਗੱਲਾਂ ਤੁਹਾਡੇ ਨਾਲ ਆਪਣੇ ਦਿਲ ਦੀਆਂ ਕਰਦੀ ਹਾਂ, ਕਿਉਂਕਿ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ, ਇੰਨੀ ਸਪੋਰਟ ਕਰਦੇ ਹੋ, ਮੇਰੀ ਹਰ ਵੀਡੀਓ ਨੂੰ ਪਸੰਦ ਕਰਦੇ ਹੋ, ਸਾਰੇ ਮੈਨੂੰ ਕਮੈਂਟ ਕਰਦੇ ਹੋ, ਫਿਰ ਮੈਂ ਉਹ ਕਮੈਂਟ ਪੜ੍ਹਦੀ ਹਾਂ, ਫਿਰ ਉਹਨਾਂ ਤੋਂ ਹੀ ਚਲੋ ਮੈਨੂੰ ਹੌਸਲਾ ਹੁੰਦਾ ਬਹੁਤ ਜ਼ਿਆਦਾ ਵੀ ਜਦੋਂ ਮੈਨੂੰ ਇੰਨੇ ਜਾਣੇ ਕਹਿਣਗੇ, "ਦੀਦੀ ਆਪਣਾ ਧਿਆਨ ਰੱਖਿਆ ਕਰੋ, ਵਾਹਿਗੁਰੂ ਤੁਹਾਡੇ ਲਈ ਸਭ ਕੁਝ ਠੀਕ ਕਰੇਗਾ।" ਚਲੋ ਇਹ ਤਾਂ ਸਭ ਗੱਲਾਂ ਠੀਕ ਨੇ, ਪਰ ਮੈਂ ਇੱਕ ਗੱਲ ਸੋਚਦੀ ਹਾਂ ਕਿ ਜਿਹੜਾ ਆਦਮੀ ਨਾਲ ਆਰ ਹੁੰਦਾ ਹੈ ਜਨਾਨੀ ਨੂੰ, ਉਹ ਤੇ ਬਿਲਕੁਲ ਸਾਰਾ ਖਤਮ ਹੀ ਹੋ ਗਿਆ। ਕਿ ਹੁਣ ਜਿੱਦਾਂ ਆਪਾਂ ਡੇਲੀ ਰੂਟੀਨ 'ਚ ਜਾਂਦੇ ਹਾਂ ਨਾ, ਬਸ ਉੱਠੀਦਾ, ਘਰ ਦਾ ਕੰਮਕਾਰ ਕਰੀਦਾ, ਜੋ ਵੀ ਨਾਸ਼ਤਾ ਵਗੈਰਾ ਕੀਤਾ ਤੇ ਨਿਕਲ ਜੀਦਾ। ਮਤਲਬ ਇਹ ਚੀਜ਼ਾਂ ਨਹੀਂ ਹੈਗੀਆਂ ਕਿ ਪਹਿਲਾਂ ਮੈਂ ਬੜਾ ਪੁੱਛ ਕੇ ਜਾਣਾ ਕਿ ਅਮਰ ਮੈਂ ਚੱਲੀ ਆ, ਜਾਂ ਵੀ ਤੁਸੀਂ ਜੇ ਰੋਟੀ ਖਾਣੀ ਹੈ ਜਾਂ ਕਦੋਂ ਖਾਣੀ ਹੈ। ਬੜਾ ਮੈਨੂੰ ਆਰ ਸੀਗਾ ਕਿ ਮਤਲਬ ਮੇਰੇ ਦਿਮਾਗ 'ਚ ਇਹੋ ਹੀ ਰਹਿਣਾ ਕਿ ਜੇ ਮੈਂ ਚਲੀ ਵੀ ਜਾਣਾ, ਪਤਾ ਨਹੀਂ ਇਹਨਾਂ ਨੇ ਪਿੱਛੋਂ ਵੀ ਰੋਟੀ ਖਾਧੀ ਹੋਣੀ ਹੈ ਜਾਂ ਨਹੀਂ, ਕੀ ਕਰਦੇ ਹੋਣਗੇ, ਕੀ ਨਹੀਂ। ਤੇ ਆਪਾਂ ਜਾਂ ਕਿਸੇ ਨੂੰ ਰੋਟੀ ਬਣਾ ਕੇ ਦੇਣੀ, ਕਈ ਵਾਰੀ ਆਪਾਂ ਸੋਚ ਲੈਂਦੇ ਹਾਂ ਕਿ ਆਪਾਂ ਹਾਏ ਇਕੱਲੇ ਖਾਣੀ ਹੈ, ਛੱਡ ਪਰੇ ਯਾਰ, ਇਕੱਲੇ ਵਾਸਤੇ ਕੀ ਬਣਾਵਾਂਗੇ, ਚੱਲ ਕੁਛ ਇੱਦਾਂ ਹੀ ਖਾ ਲੈਂਦੇ ਹਾਂ। ਤੇ ਜਾਂ ਸਹੁਰਿਆਂ ਦੇ ਵਿੱਚ ਕੋਈ ਹੁੰਦਾ, ਹਰ ਇੱਕ ਨੂੰ, ਸੱਸ ਨੂੰ ਸੱਸ ਦੀ ਜਗ੍ਹਾ ਤੇ ਰੱਖਣਾ, ਹਸਬੈਂਡ ਨੂੰ ਹਸਬੈਂਡ ਦੀ ਜਗ੍ਹਾ ਤੇ ਰੱਖਣਾ, ਕਿ ਬੜੀ ਵਧੀਆ ਹੁੰਦੀ ਹੈ ਲਾਈਫ ਵਿਆਹ ਤੋਂ ਬਾਅਦ। ਤੇ ਮੇਰੇ ਤੇ ਨਾ ਸਾਰੇ ਮਤਲਬ ਆਰ ਹੀ ਖਤਮ ਹੋ ਗਏ ਆ, ਮੈਨੂੰ ਕੋਈ ਆਰ ਹੀ ਨਹੀਂ ਰਹਿ ਗਿਆ ਕਿ ਮੈਂ ਆਹ ਕਰਨਾ ਹੈ ਜਾਂ ਉਹ ਕਰਨਾ ਹੈ, ਬਸ ਜੋ ਕਰਨਾ ਹੈ ਆਪਣੇ ਲਈ ਕਰਨਾ ਹੈ। ਜੇ ਕੋਈ ਕੰਮਕਾਰ ਹੈ ਉਹ ਵੀ ਆਪਣਾ ਹੀ ਕਰਦੀ ਹਾਂ, ਜਿੱਦਾਂ ਵੀ ਹੈ, ਬਸ ਇੱਦਾਂ ਹੀ ਬਹੁਤ ਮਾੜਾ ਜਿਹਾ ਟਾਈਮ ਨਾ ਨਿਕਲੀ ਜਾਂਦਾ। ਚਲੋ ਔਖਾ ਹੀ ਹੈ, ਪਰ ਬੈਠਿਆਂ ਬੈਠਿਆਂ ਇੱਦਾਂ ਮਨ ਦੁਖੀ ਹੋ ਜਾਂਦਾ। ਤੇ ਕਈ ਵਾਰੀ ਨਾ ਮੈਨੂੰ ਇੱਦਾਂ ਹੀ ਕੋਈ ਅਨਨੋਨ ਪਰਸਨ ਮਿਲ ਜਾਂਦਾ ਹੈ ਤੇ ਮੈਨੂੰ ਕਈ ਵਾਰੀ ਕਹਿ ਦੇਣਗੇ ਕਿ ਕਿੱਦਾਂ, ਅਮਰ ਦਾ ਕੀ ਹਾਲ ਹੈ? ਫਿਰ ਉਹ ਚੀਜ਼ਾਂ ਵੀ ਮੈਨੂੰ ਬੜਾ ਹੀ ਦੁੱਖ ਦਿੰਦੀਆਂ, ਜਦੋਂ ਉਹ ਕਹਿੰਦੇ ਨਾ ਅਮਰ ਦਾ ਕੀ ਹਾਲ ਹੈ, ਜਦੋਂ ਮੈਨੂੰ ਅੱਗੋਂ ਕਹਿਣਾ ਪੈਂਦਾ ਕਿ ਨਹੀਂ, ਉਹ ਤੇ ਇੰਨੀ ਦੇਰ ਹੋ ਗਈ, ਉਹ ਪੂਰੇ ਹੋ ਗਏ ਨੇ। ਕਈ ਵਾਰੀ ਨਾ ਇੱਦਾਂ ਹੁੰਦਾ ਕਿ ਮੈਨੂੰ ਨਾ ਕਈ ਫੋਨ ਕਾਲ ਆ ਜਾਂਦੀਆਂ ਨੇ, ਕਈ ਵਾਰੀ ਸਾਨੂੰ ਕੋਈ ਅਨਨੋਨ ਵੀ ਕਰ ਦਿੰਦੇ ਨੇ ਫੋਨ, ਜਾਂ ਕੋਈ ਵੀ ਫੋਨ ਆ ਜੇ, ਜਾਂ ਕਈ ਵਾਰੀ ਕੋਈ ਆਪਣੇ ਰਿਸ਼ਤੇਦਾਰ ਦਾ ਵੀ ਆ ਜੇ ਨਾ, ਤੇ ਮੇਰਾ ਮਨ ਨਾ, ਜਦੋਂ ਮੈਨੂੰ ਕਹਿਣਗੇ ਨਾ ਕਿ ਕਿੱਦਾਂ ਪਰਿਵਾਰ ਦੀ ਸੁਣਾਓ, ਫਿਰ ਵੀ ਮੈਨੂੰ ਬੜਾ ਦੁੱਖ ਲੱਗਦਾ ਕਿ ਪਰਿਵਾਰ ਦੇ ਵਿੱਚ ਤੇ ਹੈਗਾ ਹੀ ਕੋਈ ਨਹੀਂ ਹੈ, ਪਤਾ ਨਹੀਂ ਮੇਰੇ ਪਰਿਵਾਰ ਦਾ ਹਾਲ ਪੁੱਛਦੇ ਨੇ, ਮੈਂ ਪਰਿਵਾਰ ਦਾ ਕੀ ਸੁਣਾਵਾਂ।
ਹੈ ਨਾ ਵੀ ਯਾਦਾਂ ਬੰਦੇ ਨੂੰ ਕਿਤੇ ਵੀ ਆ ਸਕਦੀਆਂ ਨੇ, ਕਿੱਦਾਂ ਵੀ ਕਰਕੇ, ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਯਾਦ ਬੰਦੇ ਦੀ ਜੁੜੀ ਹੁੰਦੀ ਹੈ। ਇਹ ਨਹੀਂ ਕਹਿ ਸਕਦੇ ਕਿ ਆਪਾਂ ਯਾਦਾਂ ਨੂੰ ਮਿਟਾ ਸਕਦੇ ਹਾਂ। ਹੁਣ ਵੇਖੋ, ਮੈਂ ਵੀ ਆਪਣੇ ਕੰਮ ਤੇ ਜਾਂਦੀ ਹਾਂ, ਕਈ ਵਾਰੀ ਮੈਂ ਜਦੋਂ ਬਾਹਰ ਜਾਂਦੀ ਹਾਂ, ਬੱਸ 'ਚ ਜਾਂਦੀ ਹਾਂ, ਤੇ ਮੈਂ ਕਈ ਜੋੜੀਆਂ ਵੇਖਦੀ ਹਾਂ, ਹਸਬੈਂਡ ਵਾਈਫ ਵੇਖਦੀ ਹਾਂ, ਤੇ ਉਹਨਾਂ ਵੱਲ ਵੇਖ ਕੇ ਨਾ ਮੈਨੂੰ ਕਈ ਵਾਰੀ ਆਪਣੀਆਂ ਬਹੁਤ ਯਾਦਾਂ ਆ ਜਾਂਦੀਆਂ ਨੇ ਕਿ ਕਾਸ਼ ਜੇ ਅੱਜ ਕਿਤੇ ਅਮਰ ਹੁੰਦੇ ਤੇ ਮੇਰਾ ਵੀ ਜ਼ਿੰਦਗੀ ਜੀਣ ਦਾ ਜਿਹੜਾ ਮਜ਼ਾ ਕੁਛ ਹੋਰ ਹੀ ਹੋਣਾ ਸੀਗਾ। ਤੇ ਉਹਨਾਂ ਵੱਲ ਵੇਖ ਕੇ ਆਪਣੀਆਂ ਯਾਦਾਂ ਮਤਲਬ ਤਾਜ਼ੀਆਂ ਜਿਹੀਆਂ ਹੋ ਜਾਂਦੀਆਂ ਨੇ। ਜੇ ਰਾਤੀ ਸੋਈਦਾ ਫਿਰ ਵੀ ਮੈਂ ਭਤੀਜੀ ਨਾਲ ਗੱਲਾਂ ਕਰਨੀਆਂ ਕਿ ਤੇਰੇ ਫੁੱਫੜ ਜੀ ਇੱਦਾਂ ਉੱਦਾਂ, ਇਹਨੇ ਵੀ ਮੇਰੇ ਨਾਲ ਗੱਲਾਂ ਕਾਫੀ ਕਰਨੀਆਂ ਕਿ ਭੂਆ ਜੀ ਉਦੋਂ ਕਿੰਨਾ ਵਧੀਆ ਟਾਈਮ ਸੀਗਾ ਜਦੋਂ ਫੁੱਫੜ ਜੀ ਹੁੰਦੇ ਸੀਗੇ। ਰਾਤ ਵੀ ਯਾਦ ਕਰਕੇ ਹੀ ਸੋਣਾ। ਸਵੇਰੇ ਉੱਠਦਿਆਂ ਹੀ ਪਹਿਲਾਂ ਮੈਂ ਜਿਹੜੀਆਂ ਵੀਡੀਓ ਮੇਰੀਆਂ ਪਿਛਲੀਆਂ ਨੇ, ਕਾਫੀ ਸਮੇਂ ਪਹਿਲਾਂ ਦੀਆਂ, ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀਗਾ, ਮੈਂ ਉਹ ਉੱਠ ਕੇ ਵੇਖਣੀਆਂ, ਕਿਉਂਕਿ ਤੁਹਾਨੂੰ ਪਤਾ ਆ ਜਾ ਕੇ ਤੇ ਹੁਣ ਸਾਡੇ ਕੋਲ ਰਹਿ ਹੀ ਵੀਡੀਓ ਗਈਆਂ ਨੇ, ਹੋਰ ਤੇ ਕੁਛ ਹੈਗਾ ਹੀ ਨਹੀਂ ਹੈ। ਬਾਕੀ ਜੇ ਗੱਲ ਕਰੀਏ ਘਰ ਦੀ, ਕਿ ਘਰ ਇੰਨਾ ਵੱਡਾ ਹੈ ਕਿ ਆਹ ਵਾਲੇ ਪੋਰਸ਼ਨ ਨੂੰ ਤੇ ਮੈਂ ਨਾ ਕਦੇ ਖੋਲ੍ਹਿਆ ਹੀ ਨਹੀਂ ਹੈ, ਵੀ ਇੱਦਾਂ ਹੀ ਤਾਲਾ ਲਾਇਆ। ਬਸ ਜਦੋਂ ਕਿਤੇ ਜਾਂਦੀ ਹਾਂ ਨਾ ਇੱਧਰ, ਮੈਂ ਸਫਾਈ ਕਰਨ ਹੀ ਜਾਂਦੀ ਹਾਂ, ਉੱਦਾਂ ਕਦੇ ਖੋਲ੍ਹਦੀ ਨਹੀਂ ਆ। ਉੱਦਾਂ ਮੇਰਾ ਕਮਰਾ ਵੀ ਇੱਧਰ ਹੀ ਹੈ ਤੇ ਬਸ ਇੱਦਾਂ ਹੀ ਜਦੋਂ ਦੇ ਅਮਰ ਗਏ ਨੇ ਤੇ ਨਾਲ ਹੀ ਕਮਰਾ ਵੀ ਛੱਡਤਾ ਕਿ ਮਤਲਬ ਮੈਨੂੰ ਉਹ ਯਾਦਾਂ ਚੋਂ ਮੈਂ ਥੋੜ੍ਹਾ ਬਾਹਰ ਨਿਕਲਾਂ, ਫੇਰ ਹੀ ਥੋੜ੍ਹਾ ਮਤਲਬ ਜ਼ਿੰਦਗੀ ਨੂੰ ਸਹੀ ਕਰ ਪਾਵਾਂਗੀ। ਤੇ ਆਪਾਂ ਦੋ ਜਣੇ ਤੇ ਹੈਗੇ ਘਰ ਦੇ ਵਿੱਚ, ਦਿਨ ਰਾਤ ਇਕੱਲੇ, ਤੇ ਆਪਾਂ ਬਸ ਇੱਧਰ ਹੀ ਇੱਕ ਕਮਰੇ 'ਚ ਰਹਿ ਰੂ ਲਈਦਾ। ਤੇ ਖੋਲ੍ਹਣ ਦੀ ਕਦੇ ਹਿੰਮਤ ਵੀ ਨਹੀਂ ਪਈ ਕਿ ਕਿੱਦਾਂ ਖੋਲ੍ਹਾਂ, ਕਿੱਦਾਂ ਨਹੀਂ। ਮੈਨੂੰ ਹੁੰਦਾ ਫੇਰ ਮੈਂ ਆਪਣੇ ਕਮਰੇ 'ਚ ਜਾਵਾਂਗੀ, ਉਹਨਾਂ ਦੇ ਕੱਪੜੇ ਵਗੈਰਾ ਵੇਖਾਂਗੀ, ਮਤਲਬ ਬੜੀਆਂ ਯਾਦਾਂ ਹੋ ਜਾਂਦੀਆਂ ਨੇ ਫੇਰ ਤਾਜ਼ੀਆਂ। ਤੇ ਹੁਣ ਜੇ ਹਵੇਲੀ ਹੈ, ਹਵੇਲੀ ਦਾ ਵੀ ਕਦੇ ਆਪਾਂ ਤਾਲਾ ਨਹੀਂ ਖੋਲ੍ਹਿਆ। ਹਵੇਲੀ ਦੇ ਉੱਪਰ ਵੀ ਸ਼ੈੱਡ ਬਣਾਉਣੀ ਸ਼ੁਰੂ ਕੀਤੀ ਸੀਗੀ ਤੇ ਸ਼ੈੱਡ ਵੀ ਉੱਥੇ ਦੀ ਉੱਥੇ ਰਹਿ ਗਈ। ਕਿ ਬੰਦਾ ਚਲਾ ਜਾਂਦਾ, ਜਿਹੜਾ ਕੰਮ ਜਿੱਥੇ ਰਹਿ ਜਾਂਦਾ ਨਾ, ਉਹ ਫਿਰ ਉੱਥੇ ਹੀ ਰਹਿ ਜਾਂਦਾ। ਬਾਕੀ ਮੇਰੀ ਵੀ ਹਜੇ ਕੋਈ ਇੰਨੀ ਏਜ ਤੇ ਹੈ ਨਹੀਂ ਹੈ ਕਿ ਮੈਂ ਇੰਨੀ ਛੇਤੀ, ਹਜੇ ਇੰਨਾ ਵੱਡਾ ਕੰਮ ਹੋਇਆ, ਇਹਨਾਂ ਕੰਮਾਂ ਨੂੰ ਮੈਂ ਸਾਂਭ ਸਕਾਂ। ਕਿ ਜਿੱਦਾਂ ਜਿੱਦਾਂ ਜੋ ਜੋ ਕਰਦੇ ਪਏ ਸੀਗੇ, ਘਰ ਦੇ ਕੰਮ ਵੀ ਸਾਰੇ ਉੱਥੇ ਦੇ ਉੱਥੇ ਹੀ ਠੱਪ ਹੋ ਗਏ ਨੇ, ਉੱਥੇ ਦੇ ਉੱਥੇ ਹੀ ਰਹਿ ਗਏ ਨੇ। ਹੁਣ ਬੜਾ ਸੋਚ ਸਮਝ ਕੇ ਵੇਖਾਂਗੀ ਕਿੱਦਾਂ ਕਰਨਾ, ਕੀ ਨਹੀਂ, ਕਿਉਂਕਿ ਮੰਮੀ ਸੀਗੇ ਘਰ ਦੇ ਵਿੱਚ ਪਹਿਲਾਂ ਤੇ ਇਹ ਕੰਮ ਸਾਰੇ ਮੰਮੀ ਹੀ ਕਰਦੇ ਸੀਗੇ। ਜਦੋਂ ਦਾ 4 ਸਾਲ ਹੋਏ ਮੇਰੇ ਵਿਆਹ ਨੂੰ, ਮੈਂ ਕੋਈ ਜ਼ਿੰਮੇਵਾਰੀ ਆਪਣੇ ਤੇ ਲਈ ਨਹੀਂ ਹੈ। ਹੁਣ ਯਕਦਮ ਪਰਮਾਤਮਾ ਨੇ ਇੰਨੀਆਂ ਜ਼ਿੰਮੇਵਾਰੀਆਂ ਪਾ ਤੀਆਂ ਤੇ ਕਈ ਗੱਲਾਂ ਇਹੋ ਜਿਹੀਆਂ ਮੈਨੂੰ ਸਮਝ ਹੀ ਨਹੀਂ ਲੱਗਦੀ ਵੀ ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ। ਚਲੋ ਇਹ ਆ ਭੂਆ ਹੋਣੀ ਹੈਗੇ ਨੇ, ਬਾਕੀ ਚਲੋ ਜਿਹੜੀ ਗੱਲ ਦਾ ਮੈਨੂੰ ਨਹੀਂ ਪਤਾ ਲੱਗਦਾ, ਭੂਆ ਹੋਣਾਂ ਨੂੰ ਪੁੱਛ ਲੈਂਦੀ ਹਾਂ, ਉਹਨਾਂ ਨੂੰ ਪੁੱਛ ਪੁੱਛ ਕੇ ਹੀ ਮਤਲਬ ਹਰ ਕੰਮ ਕਰਦੀ ਹਾਂ। ਤੇ ਬਸ ਇਹੋ ਹੀ ਅੱਜ ਦਿਲ 'ਚ ਗੱਲਾਂ ਸੀਗੀਆਂ ਥੋੜ੍ਹੀਆਂ ਜਿਹੀਆਂ ਤੇ ਬੜਾ ਮਨ ਪਰੇਸ਼ਾਨ ਜਿਹਾ ਸੀਗਾ। ਮੈਨੂੰ ਹੋਇਆ ਕਿ ਚਲੋ ਆਪਣੇ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਥੋੜ੍ਹਾ ਤੁਸੀਂ ਮੈਨੂੰ ਅੱਗੋਂ ਕਮੈਂਟ ਕਰਨੇ ਆ, ਹੁਣ ਮੈਂ ਉਹ ਕਮੈਂਟ ਰੀਡ ਕਰਾਂਗੀ, ਫਿਰ ਮੈਨੂੰ ਥੋੜ੍ਹਾ ਹੌਸਲਾ ਹੋ ਜਾਂਦਾ ਕਿ ਚਲੋ ਇੰਨੀ ਪਬਲਿਕ ਹੈ, ਮੈਨੂੰ ਪਿਆਰ ਕਰਦੀ ਹੈ, ਬਹੁਤ ਸਪੋਰਟ ਕਰਦੀ ਹੈ। ਬਾਕੀ ਚੰਗਾ ਜੀ, ਸਤਿ ਸ਼੍ਰੀ ਅਕਾਲ।